ਅਮਰੀਕਾ ਨੇ ਈਰਾਨੀ ਊਰਜਾ ਵਪਾਰ ਨੂੰ ਹੁਲਾਰਾ ਦੇਣ ਦੇ ਦੋਸ਼ ਵਿੱਚ ਦੋ ਭਾਰਤੀ ਨਾਗਰਿਕਾਂ ਸਣੇ 50 ਤੋਂ ਵੱਧ ਸੰਸਥਾਵਾਂ, ਵਿਅਕਤੀਆਂ ਅਤੇ ਜਹਾਜ਼ਾਂ ਤੇ ਪਾਬੰਦੀ ਲਗਾਈ ਹੈ। ਇੱਕ ਅਧਿਕਾਰਿਕ ਬਿਆਨ ਮੁਤਾਬਕ ਇਹ ਕਦਮ ਤਹਿਰਾਨ ਦੀ ਊਰਜਾ ਬਰਾਮਦ ਪ੍ਰਣਾਲੀ ਦੇ ਪ੍ਰਮੁੱਖ ਤੱਤਾਂ ਨੂੰ ਖਤਮ ਕਰਨ ਦੇ ਮੰਤਵ ਨਾਲ ਚੁੱਕਿਆ ਗਿਆ। ਅਮਰੀਕੀ ਵਿੱਤ ਮੰਤਰਾਲੇ ਦੇ ਵਿਦੇਸ਼ੀ ਸੰਪਤੀ ਕੰਟਰੋਲ ਦਫ਼ਤਰ ਨੇ ਇਹਨਾਂ ਪਾਬੰਦੀਆਂ ਦਾ ਐਲਾਨ ਕੀਤਾ। ਇੱਕ ਪ੍ਰੈਸ ਰਿਲੀਜ਼ ਵਿੱਚ ਕਿਹਾ ਗਿਆ ਕਿ ਇਹਨਾਂ ਲੋਕਾਂ ਨੇ ਸਮੂਹਕ ਰੂਪ ਵਿੱਚ ਅਰਬਾਂ ਡਾਲਰ ਮੁੱਲ ਦੇ ਪੈਟਰੋਲੀਅਮ ਅਤੇ ਉਸ ਦੇ ਉਤਪਾਦਾਂ ਦੀ ਬਰਾਮਦ ਨੂੰ ਸਮਰੱਥ ਬਣਾਇਆ, ਜਿਸ ਨਾਲ ਈਰਾਨੀ ਸ਼ਾਸਨ ਨੂੰ ਉਹਨਾਂ ਅੱਤਵਾਦੀ ਸਮੂਹਾਂ ਲਈ ਵੱਡਾ ਮਾਲੀਆ ਮਿਲਿਆ ਜੋ ਅਮਰੀਕਾ ਲਈ ਖਤਰਾ ਹੈ। ਇਹ ਪਾਬੰਦੀ ਈਰਾਨ ਦੇ ਪੈਟਰੋਲੀਅਮ ਅਤੇ ਪੈਟਰੋਕੈਮੀਕਲ ਬਰਾਮਦ ਨੂੰ ਸੀਮਿਤ ਕਰਨ ਦੀਆਂ ਕੋਸ਼ਿਸ਼ਾਂ ਦਾ ਹਿੱਸਾ ਹੈ। ਵਿੱਤ ਮੰਤਰੀ ਸਕਾਟ ਨੇ ਕਿਹਾ ਕਿ ਵਿੱਤ ਮੰਤਰਾਲਾ ਈਰਾਨ ਦੀ ਊਰਜਾ ਬਰਾਮਦ ਪ੍ਰਣਾਲੀ ਦੇ ਮੁੱਖ ਤੱਤਾਂ ਨੂੰ ਖਤਮ ਕਰਕੇ ਉਸ ਦੀ ਨਕਦੀ ਪ੍ਰਵਾਹ ਪ੍ਰਣਾਲੀ ਨੂੰ ਕਮਜ਼ੋਰ ਕਰ ਰਿਹਾ। ਜਿਨ੍ਹਾਂ ਦੋ ਭਾਰਤੀ ਨਾਗਰਿਕਾਂ ਤੇ ਪਾਬੰਦੀ ਲਾਈ ਗਈ ਹੈ, ਉਹਨਾਂ ਵਿੱਚ ਵਰੁਣ ਪੂਲਾ ਵੀ ਸ਼ਾਮਿਲ ਹੈ, ਜੋ ਮਾਰਸ਼ਲ ਦੀਪ ਸਥਿਤ ਵਰਥਾ ਸ਼ਿਪਿੰਗ ਇੰਕ ਦਾ ਮਾਲਕ ਹੈ। ਇਹ ਕੰਪਨੀ ਕਾਮੋਰਸ ਦਾ ਝੰਡਾ ਲੱਗੇ ਜਹਾਜ਼ ਪਾਮਿਰ ਦੀ ਮਾਲਕ ਤੇ ਸੰਚਾਲਕ ਹੈ। ਦੂਜੀ ਭਾਰਤੀ ਨਾਗਰਿਕ ਸੋਨੀਆ ਸ਼੍ਰੇਸ਼ਠ ਹੈ, ਜੋ Vega Star Ship Management Private Limited ਦੀ ਮਾਲਕ ਹੈ। ਕੰਪਨੀ ਇੱਕ ਹੋਰ ਕਾਮੋਰਸ ਝੰਡੇ ਵਾਲੇ ਜਹਾਜ਼ ਨੈਪਟਾ ਦੀ ਮਾਲਕ ਹੈ ਅਤੇ ਸੰਚਾਲਨ ਕਰਦੀ ਹੈ, ਜਿਸ ਨੇ ਜਨਵਰੀ 2025 ਤੋਂ ਪਾਕਿਸਤਾਨ ਨੂੰ ਈਰਾਨੀ ਮੂਲ ਦਾ ਐਲਪੀਜੀ ਪਹੁੰਚਾਇਆ ਹੈ।